ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਲਪ੍ਰੀਤ ਸਿੰਘ ਟੋਡਰਵਾਲ, ਬਲਾਕ ਇੰਚਾਰਜ ਆਮ ਆਦਮੀ ਪਾਰਟੀ, ਹਲਕਾ ਸੁਲਤਾਨਪੁਰ ਲੋਧੀ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਵੀ ਇਸ ਵਾਰ ਪਟਾਕਿਆਂ ਤੋਂ ਰਹਿਤ ਗ੍ਰੀਨ ਦੀਵਾਲੀ ਮਨਾਈ ਜਾਵੇ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਰੁੱਖ ਲਗਾਏ ਜਾਣ ਵੱਧ ਤੋਂ ਵੱਧ, ਸਾਡਾ ਵਾਤਾਵਰਨ ਜਿਹੜਾ ਆ ਸ਼ੁੱਧ ਹੋਵੇ ਅਤੇ ਅਸੀਂ ਚੰਗੇ ਮਾਹੌਲ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਸੋਹਣੀ ਜ਼ਿੰਦਗੀ ਜੀ ਸਕੀਏ, ਕਿਉਂਕਿ ਬਾਬੇ ਨਾਨਕ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਇੱਕ ਹੋਕਾ ਲਾਇਆ ਸੀਗਾ। ਉਸ ਨੂੰ ਅਸੀਂ ਕਿਤੇ ਉਹਨਾਂ ਦੀ ਆਸ ਦੇ ਉੱਤੇ ਪੂਰਾ ਉਤਰਨ ਦੀ ਇੱਕ ਕੋਸ਼ਿਸ਼ ਕਰੀਏ। ਆਓ ਸਾਰੇ ਰਲ ਮਿਲ ਕੇ ਗ੍ਰੀਨ ਦੀਵਾਲੀ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।